ਜੀ ਵੇਖੋ, ਧੱਕਾ ਹੋਇਆ, ਪਿਓ ਉਹਦਾ ਰਕਸ਼ਾ ਚਲਾਉਂਦਾ ਜੀ।
ਮੁੰਡਾ ਕੁਆਰਾ?
ਮੈਂ ਤਾਇਆ ਤਾਇਆ ਉਹਦਾ ਤੇ ਉਹ ਰਕਸ਼ਾ ਚਲਾਉਂਦਾ ਵਿਚਾਰਾ, ਗਰੀਬ ਆਦਮੀ ਹੈ। ਬਹੁਤ ਜ਼ਿਆਦਾ ਜ਼ੁਲਮ ਹੋ ਗਿਆ ਜੀ।
ਕਿੰਨੀ ਉਮਰ ਮੁੰਡੇ ਦੀ?
ਬਾਈ ਸਾਲ। ਤੇ ਉਹ ਟਿੱਪਰ ਗੁਰਦਾਸਪੁਰੋਂ ਆਉਣ ਡਈ। ਇਹ ਸਵੇਰੇ ਸੱਤ ਕੁ ਵਜੇ ਹੋਇਆ ਜੀ। ਨਾ ਬਸੰਤ ਜੀ ਉਹਦਾ ਤਾਂ ਉਹਦਾ ਮੋਟੂ ਮੋਟੂ ਕਹਿੰਦੇ। ਉਹ ਨਾ ਗੁਰਦਾਸਪੁਰ ਨੂੰ ਜਾਣ ਡਿਆ, ਅੱਗੋਂ ਆਉਣ ਡਈ ਟਿੱਪਰ ਬਜਰੀ ਦੀ ਲੱਦੀ। ਉਹ ਆਪਣੇ ਹੱਥ ਜਾਣ ਡਿਆ, ਉਹ ਧੱਕ ਕੇ ਲੈ ਆਈ। ਉਹਨੇ ਏਡੀ ਛਪੀ ਜ਼ੋਰ ਨਾਲ ਮਾਰੀ, ਥੱਲੇ ਹੀ ਵੜ ਗਈ ਗੱਡੀ। ਕਿਹਾ ਤੇ ਪੂਰਾ ਡੈਥ ਹੋ ਗਈ ਜੀ।
ਟਿੱਪਰ ਵਾਲਾ?
ਟਿੱਪਰ ਵਾਲਾ ਭੱਜ ਗਿਆ। ਮੰਗ।
ਕੀ ਨਾਂ ਜੀ?
ਮੈਂ ਪ੍ਰਤਾਪ ਸਿੰਘ, ਮੈਂਬਰ ਪੰਚਾਇਤ ਪਿੰਡ ਦਲੇਰਪੁਰ। ਸਾਨੂੰ ਸਵੇਰੇ ਪਤਾ ਲੱਗਾ ਵੀ ਸੱਤ ਕੁ ਵਜੇ ਇੱਥੇ ਕਲਾਨੌਰ ਪੈਟਰੋਲ ਪੰਪ ਤੇ ਲਾਗੇ ਐਕਸੀਡੈਂਟ ਹੋਇਆ। ਉਹ ਆ ਕੇ ਵੇਖਿਆ ਤੇ ਸਾਡੇ ਪਿੰਡ ਦਾ ਮੁੰਡਾ, ਇੱਕ ਹੀ ਨਾਂ ਸੀ ਉਹਦਾ ਮੋਤੂ, ਮੋਤੂ ਮਸੀਹ ਨਾਂ ਸੀ ਮੁੰਡੇ ਦਾ। ਤੇ ਉਹ ਗੁਰਦਾਸਪੁਰ ਤੋਂ ਟਿੱਪਰ ਆ ਰਹੀ ਸੀ ਇੱਕ ਬਜਰੀ ਦੀ ਭਰੀ, ਤੇ ਉਹਦੇ ਵਿੱਚ ਸਿੱਧੇ ਦੇ ਸਿੱਧੇ ਆਪਣੀ ਟੱਕਰ ਹੋ ਗਈ ਆ। ਉਹਦੇ ਵਿੱਚ ਜਿਹੜਾ ਵੀ ਸਾਡੇ ਮੋਤੂ ਦੀ ਮੌਕੇ ਤੇ ਡੈਥ ਹੋ ਗਈ ਆ। ਤੇ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਗਰੀਬ ਪਰਿਵਾਰ ਆ, ਮਸੀਹ ਪਰਿਵਾਰ ਆ, ਤੇ ਇਹਦੇ ਉੱਤੇ ਪਰਿਵਾਰ ਦਾ ਗੁਜ਼ਾਰਾ ਇਹ ਕੰਮ ਕੁਮ ਕਰਦਾ ਇਹ ਵਿਚਾਰਾ, ਤੇ ਪਿਓ ਇਹਦਾ ਰਿਕਸ਼ਾ ਚਲਾਉਂਦਾ ਪਿਤਾ ਇਹਦਾ, ਤੇ ਬਹੁਤ ਗਰੀਬ ਪਰਿਵਾਰ ਹੈ। ਪ੍ਰਸ਼ਾਸਨ ਤੋਂ ਮੰਗ ਕਰਦੇ ਵੱਧ ਤੋਂ ਵੱਧ ਇਹਦੀ ਮਦਦ ਕੀਤੀ ਜਾਵੇ ਤੇ ਇਨਸਾਫ ਦਿਵਾਇਆ ਜਾਵੇ।
ਕਿੰਨੇ ਕੁ ਸਾਲ ਦਾ ਮੁੰਡਾ ਹੈਗਾ?
ਇਹ ਮੁੰਡੇ ਮੋਤੂ ਦੀ ਬਾਈ ਸਾਲ ਦੀ ਉਮਰ ਹੈ, ਅਜੇ ਕੁਵਾਰਾ, ਅਜੇ ਵਿਆਹ ਨਹੀਂ ਹੋਇਆ ਉਹਦਾ।
ਪੁਲਿਸ ਵੱਲੋਂ ਆ ਕੇ ਕਾਰਵਾਈ ਕੀਤੀ ਗਈ?
ਪੁਲਿਸ ਆਈ ਹੈ ਮੌਕੇ ਤੇ, ਪੁਲਿਸ ਨੇ ਕਾਰਵਾਈ ਕੀਤੀ ਹੈ। ਉਹਦੀ ਟਿੱਪਰ ਦੀ ਚਾਬੀ ਆਪਣੇ ਕਬਜ਼ੇ ਵਿੱਚ ਲੈ ਲਈ ਆ ਉਹਨਾਂ, ਤੇ ਡਰਾਈਵਰ ਜਿਹੜਾ ਟਿੱਪਰ ਵਾਲਾ ਉਹ ਫਰਾਰ ਹੋ ਗਿਆ ਮੌਕੇ ਤੇ, ਉਹ ਨਹੀਂ ਮਿਲਿਆ
ਟਿੱਪਰ ਵਾਲੇ ਬੰਦੇ?
ਤੇ ਡੈੱਡ ਬੋਡੀ ਕਿੱਥੇ ਭੇਜਦੀ?
ਸਾਨੂੰ। ਡੈਡ ਬੋਡੀ ਗੁਰਦਾਸਪੁਰ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਗਈ।
ਮੁੰਡਾ ਕਿੱਥੇ ਜਾਣ ਡਿਆ ਸੀ?
ਇਹ ਗੁਰਦਾਸਪੁਰ ਜਾ ਰਿਹਾ ਸੀਗਾ।
ਕੰਮ ਕੁਮ ਕਰਦਾ ਜਾਂ ਉੱਦਾਂ ਹੀ ਚੱਲਦਾ?
ਇਹ ਕੋਈ ਆਪਣਾ ਗੱਡੀ ਦਾ ਇਹ ਕੰਮ ਕਰ ਰਹੀ ਗਿਆ ਸੀ, ਕੋਈ ਆਪਣਾ ਸਹੀ ਮਿਲੀ ਜਾਂ ਮੁੰਡੇ ਸੱਦਣ ਜਾਣਾ ਸੀ ਕਿਤੇ ਨੂੰ ਬਾਹਰ, ਤੇ ਉਹ ਸਵਾਰੀ ਲੈਣ ਜਾ ਰਿਹਾ ਸੀਗਾ, ਇਹ ਕੰਮ ਕਰਦਾ ਸੀ।
ਤੇ ਪੁਲਿਸ ਵੱਲੋਂ ਕੋਈ ਮੁਕੱਦਮਾ ਦਰਜ ਕੀਤਾ ਗਿਆ?
ਪੁਲਿਸ ਵੱਲੋਂ ਹੁਣ ਅਜੇ ਕਾਰਵਾਈ ਹੁਣ ਕਰੇਗੀ, ਹੁਣ ਪੁਲਿਸ ਆਈ ਅਜੇ ਮੌਕੇ ਤੇ ਤੇ ਰਿਪੋਰਟ ਰਿਪੋਰਟ ਲਿਖਾਤੀ, ਉਹਨੂੰ ਦੱਸਦਾ ਪੁਲਿਸ ਨੂੰ, ਉਹ ਹੁਣ ਜੋ ਕੋਈ ਕਾਰਵਾਈ ਕਰੇਗੀ ਫਿਰ ਵੇਖਿਓ ਪਤਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਹੈ, ਗਰੀਬ ਪਰਿਵਾਰ ਆ, ਵੱਧ ਤੋਂ ਵੱਧ ਉਹਦੀ ਵਿੱਤੀ ਸਹਾਇਤਾ ਕੀਤੀ ਜਾਵੇ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਮੈਂ ਮਹਿੰਦਰ ਸਿੰਘ, ਮੈਂਬਰ ਪੰਚਾਇਤ ਦਲੇਰਪੁਰ ਤੋਂ। ਇਹ ਅਕਰਮ ਇਹਦਾ ਬਾਪ ਆ, ਉਹਦਾ ਅਮ, ਮੋਤੂ ਮੁੰਡਾ ਦਾ ਨਾਮ ਸੀ, ਛੋਟਾ ਨਾਮ ਮੋਤੂ ਹੈ, ਉਹਦਾ ਨੂੰ ਬਸੰਤ ਕਹਿੰਦੇ ਨੇ। ਤੇ ਦਲੇਰਪੁਰੋਂ ਆਉਣ ਡਿਆ, ਸਵੇਰੇ ਸੱਤ ਵਜੇ ਦੀ ਗੱਲ ਹੈ, ਇੱਥੇ ਮੇਨ ਰੋਡ ਤੇ, ਗੁਰਦਾਸਪੁਰ ਰੋਡ ਤੇ ਉਹ ਟਿੱਪਰ ਵਾਲੇ ਨੇ ਵਿੱਚ ਟਿੱਪਰ ਮਾਰ ਕੇ ਤੇ ਐਕਸੀਡੈਂਟ ਹੋ ਗਿਆ, ਕੋਈ ਮੌਕੇ ਤੇ ਡੈਥ ਹੋ ਗਈ। ਇਹਨਾਂ ਨੂੰ ਇਨਸਾਫ ਦੇਣਾ, ਗਰੀਬ ਪਰਿਵਾਰ ਨੂੰ ਇਨਸਾਫ ਦੇਣਾ ਹੁਣ ਮਿਲਣਾ ਚਾਹੀਦਾ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਤੁਸੀਂ?
ਇਨਸਾਫ ਮੰਗਣੇ ਨੇ ਕੋਈ ਮੈਂ ਧੱਕਾ ਸੱਕਾ ਕਾਰਵਾਈ ਕੀਤੀ ਹੈ ਇੱਕ
ਕਾਰਵਾਈ ਕੀਤੀ ਜਾਵੇ ਜੋ
ਤੇ ਇਨਸਾਫ ਦਾ। ਉਹ ਮੌਕੇ ਤੇ ਫਰਾਰ ਹੋ ਗਿਆ।
ਪੁਲਿਸ ਵੱਲੋਂ ਆ ਕੇ ਕੋਈ ਕਾਰਵਾਈ ਕੀਤੀ?
ਨਹੀਂ, ਪੁਲਿਸ ਆਈ ਹੈ, ਮੌਕੇ ਤੇ ਆਈ ਆ, ਉਹ ਕਬਜ਼ੇ 'ਚ ਲੈ ਲਿਆ ਨਾ, ਉਹਦੀ ਚਾਬੀ 'ਚ ਲੈ ਲਈ ਉਹਦੀ ਡਰਾਈਵਰ ਦੀ ਕੋਲ ਗੱਡੀ ਦੀ ਚਾਬੀ। ਡੈਡ ਬਾਡੀ ਭੇਜ ਦਿੱਤੀ ਕਿਤਾਬ ਪੋਸਟਮਾਰਟਮ। ਇਹਨੂੰ ਇਨਸਾਫ ਦੀ ਮੰਗ ਕੇ ਕਰਨੇ। ਇਨਸਾਫ਼।